ਭਾਬੀ ਜੀ।
ਹੈਲੋ, ਕੀ ਹਾਲ ਆ?
ਠੀਕ ਆ।
ਬੜੇ ਚਿਰਾਂ ਬਾਅਦ ਆਈ।
ਮੈਂ ਵੀ ਤੁਹਾਡੇ ਵਾਂਗੂ ਥੋੜੇ ਦਿਨਾਂ ਦੀ ਮਹਿਮਾਨ ਆ।
ਕਿਉਂ, ਮਹਿਮਾਨ ਕਾਤੋਂ?
ਅੰਗੇਜਮੈਂਟ ਹੋ ਗਈ।
ਅੰਗੇਜਮੈਂਟ ਹੋ ਗਈ? ਓ ਮਾਈ ਗੋਡ!
ਹਾਂਜੀ। ਕੀ ਹੋ ਗਿਆ? ਇਹ 'ਚ ਹੱਸਣ ਵਾਲੀ ਕਿਹੜੀ ਗੱਲ ਆ?
ਸੱਚੀ ਅੰਗੇਜਮੈਂਟ? ਸੱਚੀ ਅੰਗੇਜਮੈਂਟ ਹੋ ਗਈ?
ਹੋ ਗਈ।
ਓ ਮਾਈ ਗੋਡ, ਪਾਗਲ, ਸੱਚੀ?
ਹਾਂ, ਸੱਚੀ।
ਚਲ ਠੀਕ ਆ, ਵਧੀਆ ਗੱਲ ਆ ਗਾਇਸ।
ਤੇ ਇਹ 'ਚ ਮਾੜੀ ਗੱਲ, ਤੁਹਾਡਾ ਵੀ ਤੇ ਹੋਇਆ ਹੀ ਹੈ।
ਮੇਰਾ ਹੋਇਆ, ਮੈਂ ਬਹੁਤ ਖੁਸ਼ ਆ, ਬਹੁਤ ਖੁਸ਼ ਆ।
ਵਧੀਆ ਗੱਲ ਆ, ਖੁਸ਼ ਹੋਣਾ ਚਾਹੀਦਾ।
ਹਾਂ, ਬਹੁਤ ਖੁਸ਼ ਆ। ਤੂੰ ਕਾਹਤੋਂ ਫਾਹਾ ਲੈ ਲਿਆ ਪਾਗਲੇ?
ਓਹੋ।
ਇਹ ਫਾਹਾ ਹੁੰਦਾ ਵਾ। ਬੜੀ ਖੁਸ਼ ਹੋ ਕੇ ਗਾਇਸ ਮੈਨੂੰ ਮਿਲਣ ਆਈ ਆ ਕੁੜੀ ਤੇ ਉਹਦੀ ਅੰਗੇਜਮੈਂਟ ਹੋਈ ਆ ਤੇ ਬੜੇ ਸ਼ੌਂਕਾਂ ਨਾਲ ਮੈਨੂੰ ਪੁੱਛਣ ਆਈ ਵੀ ਮੈਂ ਮੈਂ ਮੈਮ ਮੈਮ ਮੈਂ ਮਹਿਮਾਨ ਆ। ਮੈਂ ਕਿਹਾ ਕਿਹੜੀ ਗੱਲ ਆ? ਕਹਿੰਦੀ ਮੇਰੀ ਅੰਗੇਜਮੈਂਟ ਹੋ ਗਈ। ਮੈਂ ਕਿਹਾ ਚੱਕ ਲਈ ਫੱਟੇ ਹੁਣ ਤੂੰ, ਤੇ ਤੇਰੀ ਤੇਰੀ ਆਜ਼ਾਦੀ ਗਈ ਪੁੱਤ, ਬਾਅਦ 'ਚ ਪਿੰਜਰੇ ਵਾਂਗੂ ਰਹੇਂਗੀ ਅੰਦਰੋਂ ਅੰਦਰੀ।
ਦਿਲ ਹੀ ਤੋੜਤਾ ਹੀ।
ਹੁਣ ਦੇਖ ਲਾ ਤੂੰ ਕਿੰਨਾ ਘੁੰਮਦੀ ਫਿਰਦੀ ਆ। ਚੱਲ ਕੋਈ ਨਹੀਂ, ਫਿਰ ਵੀ ਲਾਈਫ ਵਾਸਤੇ ਆਪਾਂ ਗਾਇਸ ਇਹਨੂੰ ਬੈਸਟ ਆਫ ਲੱਕ ਕਹਿ ਦਿੰਦੇ ਆ। ਚੱਲ best of luck, hi fi.
ਚੂੜਾ ਦੇ ਗਿਆ ਈ।
ਕੋਈ ਨਹੀਂ।